Amritsar ਦੇ ਮਜੀਠਾ ਰੋਡ ਤੇ ਵੱਡਾ ਬੰਬ ਧਮਾਕਾ ਹੋਇਆ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਗਿਆ ਹੈ, ਜਿਸ ਨੂੰ ਗੰਭੀਰ ਹਾਲਾਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਤੇ ਇਸ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਨੌਜਵਾਨ ਖੁਦ ਇੱਥੋਂ ਬੰਬ ਚੁੱਕਣ ਲਈ ਆਇਆ ਸੀ, ਯਾਨੀ ਕਿ ਇਸ ਨੂੰ ਕਿਸੇ ਨੇ ਸ਼ਾਇਦ ਕਿਹਾ ਸੀ ਕਿ ਇੱਥੋਂ ਬੰਬ ਚੁੱਕ ਕੇ ਅੱਗੇ ਕਿਤੇ ਸਪਲਾਈ ਕਰਨਾ ਸੀ, ਜਿਸ ਦੀ ਜਾਣਕਾਰੀ ਇਹ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਇੱਥੇ ਕਨਸਾਈਨਮੈਂਟ ਰੱਖੀ ਗਈ ਸੀ ਤੇ ਇੱਥੋਂ ਦੀ ਇਹ ਨੌਜਵਾਨ ਬੰਬ ਚੁੱਕਣ ਆਇਆ ਸੀਗਾ, ਜਿਹੜਾ ਮਿਸ ਹੈਂਡਲ ਹੋ ਕੇ ਉਸੇ ਸਮੇਂ ਬਲਾਸਟ ਹੋ ਗਿਆ, ਜਿਸ ਦੇ ਕਾਰਨ ਉਹ ਸ਼ਖਸ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਅੰਮ੍ਰਿਤਸਰ ਮਜੀਠਾ ਰੋਡ ਦੀਆਂ ਨੇ, ਜਿੱਥੇ ਇੱਕ ਪਲਾਟ ਦੇ ਵਿੱਚ ਬੰਬ ਰੱਖਿਆ ਗਿਆ ਸੀਗਾ ਤੇ ਸ਼ਾਇਦ ਉੱਥੋਂ ਚੁੱਕਣ ਆਏ ਨੌਜਵਾਨ ਦੇ ਹੱਥ ਦੇ ਵਿੱਚ ਹੀ ਇਹ ਬਲਾਸਟ ਹੋ ਗਿਆ। ਤੇ ਹੋਰ ਕੀ ਕੁਝ ਦੱਸ ਰਹੀ ਹੈ ਪੁਲਿਸ, ਜ਼ਰਾ ਉਹ ਵੀ ਸੁਣ ਲਵੋ।
ਬੰਦਾ ਹੈ, ਸਾਨੂੰ ਸ਼ੱਕ ਹੈ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ, ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕੰਸਾਈਨਮੈਂਟ ਸੀਗੀ, ਤੇ ਡਿਊ ਟੂ ਮਿਸਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਤੇ ਉਹਦੀ ਜਿਹੜੀ ਬਾਡੀ ਨੂੰ ਇੰਜਰੀਜ਼ ਆਈਆਂ, ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ। ਬਾਕੀ ਸਾਡੀ ਐਫਐਸਐਲ ਦੀ ਟੀਮ ਹੈ ਜਿਹੜੀ ਔਨ the ਵੇ ਹੈ, ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕੰਸਾਈਨਮੈਂਟ ਰਿਟਰੀਵ ਕਰਨ ਆਇਆ ਸੀ, ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ ਨੇ।
ਸਰ, ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰ ਇਹ ਗ੍ਰਨੇਡ ਸੁੱਟਣ ਆਇਆ ਸੀ?
ਨਹੀਂ ਜੀ, ਇਦਾਂ ਦੀ ਇਹ ਸਾਰੀਆਂ ਅਫਵਾਹਾਂ ਨੇ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਾਨੂੰ ਇਦਾਂ ਦੀ ਕੋਈ ਵੀ ਇਨਫੋਰਮੇਸ਼ਨ ਹੋਏਗੀ, ਅਸੀਂ ਤੁਹਾਨੂੰ ਦੱਸ ਦਾਂਗੇ। ਇਹ ਸੀਗਾ ਕਿ ਇਹ ਕੰਸਾਈਨਮੈਂਟ ਰਿਟਰੀਵ ਜ਼ਰੂਰ ਕਰਨ ਆਇਆ ਸੀ, ਇਹ ਸੀਗਾ ਦੋਸ਼ੀ ਹੀ ਸਾਡੇ ਸ਼ੱਕ ਦੇ ਮੁਤਾਬਕ, ਤੇ ਅਸੀਂ ਇਹਨੂੰ ਵੈਰੀਫਾਈ ਵੀ ਕਰ ਰਹੇ ਹਾਂ। ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਜਿਹੜੀ ਸਾਰੀਆਂ ਡਿਟੇਲਸ ਨੇ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ।
ਤਾਂ ਸਰ, ਇਹ ਨੌਜਵਾਨ ਇਕੱਲਾ ਆਇਆ ਜਾਂ ਫਿਰ ਇਹਨਾਂ ਨਾਲ ਹੋਰ ਵੀ ਕੋਈ ਸਾਥੀ ਆਏ ਨੇ ਜੀ?
ਇਹ ਇਕੱਲਾ ਹੀ ਬੰਦਾ ਸੀਗਾ ਜਿਹਦੇ ਇਹ ਇੰਜਰੀਜ਼ ਹੋਈਆਂ ਨੇ। ਜਿੰਨੇ ਵੀ ਇਹਦੇ ਸਾਥੀ ਨੇ, ਅਸੀਂ ਉਹ ਸਾਰੇ ਹੀ ਜਿਹੜੇ ਲੱਭ ਕੇ ਅਸੀਂ ਤੁਹਾਨੂੰ ਦੱਸ ਦਾਂਗੇ।
ਪਤਾ ਲੱਗਾ ਜੀ ਕਿੱਦਾਂ ਆਇਆ ਜੀ?
ਸਰ, ਬੰਦਾ ਮਰ ਗਿਆ ਜਾਂ?
ਇਹ ਅਸੀਂ ਕਰ ਰਹੇ ਹਾਂ ਜੀ, ਇਹਦੀ ਪਛਾਣ ਦੀ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਵੀ ਪਛਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੀਆਂ ਟੀਮਸ ਆਲਰੇਡੀ ਜਿਹੜੀ ਇੱਥੇ ਏਰੀਆ 'ਚ ਟੈਕਨੀਕਲੀ ਸਾਡੀਆਂ ਟੀਮਸ ਐਕਟੀਵੇਟ ਹੋ ਗਈਆਂ ਨੇ। ਸਾਡਾ ਜਿਹੜਾ ਵੀ ਹੈਗਾ ਇਹ ਬੰਦਾ ਕਿੱਥੋਂ ਆਇਆ ਸੀਗਾ, ਕੀ ਇਹਨਾਂ ਦੇ ਸਾਥੀ ਸੀਗੇ, ਕੀ ਇਹਨਾਂ ਦੀ ਮਨਸ਼ਾ ਸੀਗੀ, ਅਸੀਂ ਸਾਰੀ ਤੁਹਾਨੂੰ ਬਹੁਤ ਹੀ ਜਲਦੀ ਕਲੀਅਰ ਕਰ ਦਾਂਗੇ।
ਸਰ, ਬੰਦੇ ਡੈਥ ਹੋ ਗਈ ਜਾਂ ਬੰਦਾ ਠੀਕ ਹੈ?
ਇਸ ਨੌਜਵਾਨ ਦੀ ਹਾਲਤ ਕਿੱਦਾਂ ਸਰ ਹੁਣ, ਹਾਲਤ ਕਿੱਦਾਂ ਜੀ?
ਇਹਨੂੰ ਹਸਪੀਟਲ ਲੈ ਕੇ ਜਾਇਆ ਜਾ ਚੁੱਕਾ ਹੈ। ਅਸੀਂ ਥੋੜੀ ਦੇਰ ਬਾਅਦ ਫਿਰ ਤੁਹਾਨੂੰ ਅਪਡੇਟ ਲੈ ਕੇ ਦੱਸਾਂਗੇ ਕਿ ਇਹ ਬੰਦੇ ਦੀ ਡੈਥ ਹੋ ਗਈ ਹੈ ਜਾਂ ਬਚਾ ਹੈ।
ਸਰ, ਏਰੀਆ ਕਿਹੜਾ ਹੈਗਾ ਜੀ ਜਿੱਥੇ ਕਿੰਨਾ?
ਇਹ ਹੈਗਾ ਜੀ ਪਿੰਡ ਨੌਸ਼ਹਿਰਾ ਹੈਗਾ, ਇਹ ਥਾਣਾ ਕੰਬੋਹ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ, ਇਹ ਏਰੀਆ 'ਚ ਹੋਈ ਹੈ। ਇਹ ਅਬੈਂਡਨਡ ਏਰੀਆ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਬੈਂਡਨਡ ਏਰੀਆ ਹੈ। ਸਾਡੀਆਂ ਪੁਰਾਣੀਆਂ ਜਿਹੜੀਆਂ ਪੁੱਛਗਿੱਛ ਇਹ ਸਾਹਮਣੇ ਆਇਆ ਹੈ ਕਿ ਐਦਾਂ ਦੇ ਜਿਹੜੇ ਐਂਟੀ ਨੈਸ਼ਨਲ ਐਲੀਮੈਂਟਸ ਨੇ, ਜਨਰਲੀ ਜਿਹੜੀਆਂ ਕਨਸਾਈਨਮੈਂਟਸ ਇਹਨਾਂ ਨੂੰ, ਜਿਹੜੇ ਇਹ ਪਾਕਿਸਤਾਨ ਸਪਾਂਸਰਡ ਜਿਹੜੇ ISI ਵੱਲੋਂ ਜਿਹੜੀ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਇਦਾਂ ਦੇ ਅਬੈਂਡਨਡ ਏਰੀਆ ਸੀ, ਇਹ ਪਿਕਅਪ ਤੇ ਡ੍ਰੌਪ ਸਪੌਟਸ ਹੁੰਦੇ ਨੇ, ਤੇ ਇਹ ਬੰਦਾ ਪਿਕ ਕਰਨ ਆਇਆ ਸੀਗਾ, ਉੱਥੋਂ ਚੁੱਕਣ ਆਇਆ ਸੀਗਾ ਕਨਸਾਈਨਮੈਂਟ, ਤੇ ਇਹਦੇ ਜਦੋਂ ਇਹ ਤੋਂ ਹੈਂਡਲ ਨਹੀਂ ਹੋਈ ਉਹ ਜਿਹੜੀ ਵੀ ਐਕਸਪਲੋਸਿਵ ਚੀਜ਼ ਸੀਗੀ, ਇਹ ਬਲਾਸਟ ਹੋਇਆ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਹੀਂ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ, Police is on the job. ਇਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੀਗਾ, ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ। ਜੋ ਵੀ ਸੀਗਾ, ਅਸੀਂ ਪੂਰੀ ਤਹਿਕੀਕਾਤ ਕਰਕੇ ਤੁਹਾਡੇ ਕੋਲ ਦੱਸ ਦਾਂਗੇ। ਲੋਕਾਂ ਨੂੰ ਘਬਰਾਉਣ ਦੀ ਕਿਸੇ ਤਰੀਕੇ ਦੀ ਲੋੜ ਨਹੀਂ। ਇਹ ਤੁਸੀਂ ਦੇਖੋਗੇ, ਇਹ ਅਬੈਂਡਨਡ ਏਰੀਆ ਸੀਗਾ, ਇਦਾਂ ਦੀ ਕੋਈ ਵੀ ਕਿਸੇ ਦੀ ਵੀ ਮਨਸ਼ਾ ਇਹਦੇ 'ਚ ਦਿਖ ਨਹੀਂ ਰਹੀ ਹੈ। ਸਾਨੂੰ ਕੋਈ ਵੀ ਇਦਾਂ ਦਾ ਐਂਗਲ ਨਹੀਂ ਲੱਗ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਜੀ ਇਸ ਮਾਮਲੇ ਦੇ ਵਿੱਚ?
ਬਿਲਕੁਲ ਜ਼ਰੂਰ ਕਰਾਂਗੇ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਅਸੀਂ ਕਰਾਂਗੇ ਆਇਡੈਂਟੀਫਾਈ। ਇਹਨਾਂ ਦੀ ਜਿਹੜੀ ਮਨਸ਼ਾ ਸੀਗੀ ਉਹ ਵੀ ਆਇਡੈਂਟੀਫਾਈ ਕਰਕੇ ਅਸੀਂ ਤੁਹਾਨੂੰ ਬੜੀ ਜਲਦੀ ਇਹਦੇ ਬਾਰੇ ਦੱਸਾਂਗੇ।
ਸ਼ਖਸ ਦੀ ਕੋਈ ਸ਼ਨਾਖਤ ਹੋਈ ਕਿ ਇਹ ਕੌਣ ਸੀ, ਕਿੱਥੋਂ ਦਾ?
ਇਹ ਅਸੀਂ ਕਰ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ ਅਸੀਂ। ਜਿਹੜੇ ਆਸੇ-ਪਾਸੇ ਦੇ ਪਿੰਡਾਂ ਸੀਗੇ, ਸਾਡੀਆਂ ਟੀਮਸ ਵੈਰੀਫਾਈ ਕਰ ਰਹੀਆਂ ਨੇ ਕਿ ਕੋਈ ਬੰਦਾ ਜਿਹੜਾ ਸ਼ਖਸ ਹੈ ਮਿਸਿੰਗ ਹੈ ਜਾਂ ਜਿਹੜਾ ਬੜੀ ਦੇਰ ਤੋਂ ਭਗੌੜਾ ਹੈ, ਕੋਈ ਜਿਹੜਾ ਅਕਿਊਜ਼ਡ ਹੋਵੇ, ਕ੍ਰਿਮੀਨਲ ਬੰਦਾ ਹੋਵੇ। ਅਸੀਂ ਸਾਰੀ ਇਹ ਜਿਹੜੀ ਛਾਨਬੀਨ ਹੈ, ਇਹ ਚੱਲ ਰਹੀ ਹੈ ਸਾਡੀ।
ਪਰ ਸਰ, ਬਲਾਸਟ ਕਿੱਦਾਂ ਪਹੁੰਚਿਆ ਇੱਥੇ? ਵੱਡੀ ਸੋਚਣ ਵਾਲੀ ਗੱਲ ਹੈ।
ਜੀ ਬਿਲਕੁਲ, ਉਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਅਬੈਂਡਨਡ ਜਿਹਾ ਇਲਾਕਾ ਹੈ। ਸਾਨੂੰ ਇਦਾਂ ਦੀ ਜਿਹੜੀਆਂ ਪਹਿਲਾਂ ਵੀ ਸਾਡੇ ਕੋਲ ਜਿਹੜੀਆਂ ਆਈਆਂ ਨੇ ਇਨਫੋਰਮੇਸ਼ਨਸ, ਸਾਡੀਆਂ ਪਿਛਲੀਆਂ ਜਿਹੜੀਆਂ ਤਫਤੀਸ਼ਾਂ ਨੇ, ਉਹਦੇ ਚ ਇਦਾਂ ਹੀ ਸਾਹਮਣੇ ਆਇਆ ਕਿ ਇਹ ਜਿਹੜੇ ਅਬੈਂਡਨਡ ਸਪੌਟਸ 'ਚ ਜਾ ਕੇ ਬੰਦੇ ਰੱਖ ਦਿੰਦੇ ਸੀਗੇ ਤੇ ਜਿਹੜੇ ਮਾੜੇ ਅਨਸਰ ਸੀਗੇ ਉਹਨਾਂ ਨੂੰ ਚੁੱਕਦੇ ਸੀਗੇ ਕਨਸਾਈਨਮੈਂਟਸ ਨੂੰ। ਇਹਦਾ ਵੀ ਸਾਨੂੰ ਸ਼ੱਕ ਹੈ, ਇਹਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਮਿਸਹੈਂਡਲ ਹੋ ਕੇ ਇਹ ਬਲਾਸਟ ਹੋਇਆ।
ਤਾਂ ਤੁਸੀਂ ਸੁਣਿਆ ਪੁਲਿਸ ਨੇ ਕਿਵੇਂ ਇਸ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ ਕਿ ਇਹ ਨੌਜਵਾਨ ਖੁਦ ਉੱਥੋਂ ਦੀ ਬੰਬ ਚੁੱਕਣ ਲਈ ਆਇਆ ਸੀ, ਜਿਸ ਨੇ ਅੱਗੇ ਕਿਸੇ ਦੇ ਘਰ ਸੁੱਟਣਾ ਸੀ ਤੇ ਮੀਡੀਆ ਰਿਪੋਰਟਸ ਦੇ ਮੁਤਾਬਕ ਇਹ ਬੰਬ ਕਿਸੇ ਪੁਲਿਸ ਮੁਲਾਜ਼ਮ ਦੇ ਘਰ ਦੇ ਉੱਤੇ ਸੁੱਟਣਾ ਸੀ, ਜਿਹੜਾ ਕਿ ਇੱਥੇ ਹੀ ਬਲਾਸਟ ਹੋ ਗਿਆ। ਜ਼ਿਕਰੇ ਖਾਸ ਹੈ ਕਿ ਅੰਮ੍ਰਿਤਸਰ ਦੇ ਵਿੱਚ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਵੱਡੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਸ਼ਰੇਆਮ ਲੋਕਾਂ ਨੂੰ ਵੱਢ ਕੇ ਲੁੱਟਾਂ ਕੀਤੀਆਂ ਜਾ ਰਹੀਆਂ ਨੇ, ਪਰ ਫਿਰ ਵੀ ਪੁਲਿਸ ਨਾਕਾਮ ਨਜ਼ਰ ਆ ਰਹੀ ਹੈ। ਜਦੋਂ ਵਾਰਦਾਤ ਹੋ ਜਾਂਦੀ ਹੈ, ਉਸ ਤੋਂ ਬਾਅਦ ਪੁਲਿਸ ਐਕਟਿਵ ਹੋ ਕੇ ਤਾਂ ਇੱਕ ਐਨਕਾਊਂਟਰ ਦਾ ਨਾਮ ਦੇ ਕੇ ਨੌਜਵਾਨਾਂ ਦੇ ਜਾਂ ਲੁਟੇਰਿਆਂ ਦੇ ਜਾਂ ਫਿਰ ਹਤਿਆਰਿਆਂ ਦੇ ਪੈਰਾਂ ਦੇ ਵਿੱਚ ਗੋਲੀਆਂ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਇਸ ਤੋਂ ਪਹਿਲਾਂ ਪੁਲਿਸ ਕਿਸੇ ਵੀ ਵੱਡੀ ਵਾਰਦਾਤ ਨੂੰ ਨਾਕਾਮ ਨਹੀਂ ਕਰ ਪਾ ਰਹੀ ਹੈ ਤੇ ਲਗਾਤਾਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੰਬ ਧਮਾਕੇ ਹੋ ਰਹੇ ਨੇ ਤੇ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਜਿਸ ਦਾ ਪੰਜਾਬ ਪੁਲਿਸ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਹੋ ਗਿਆ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।